ਲਓ ਜੀ,
ਦਿਨੇ ਤਾਂ ਨਹੀਂ ਯਾਰ,
ਤਿੰਨ ਚਾਰ ਨੀਂਦ ਤਾਂ ਵਧੀਆ ਆਈ ਮੈਨੂੰ ਤੇ ਕੱਲ।
ਪਲੇਟਾਂ ਕਰਤੀਆਂ ਵਿਹਲੀਆਂ।
ਹੂੰ ਸੌਂ ਗਿਆ, ਪਤਾ ਹੀ ਨਹੀਂ ਲੱਗਿਆ ਵੀ ਸਾਢੇ ਦਸ ਉੱਠਿਆ ਵਾ।
ਤੇ ਇਹ ਸਾਡੇ ਜੌਨ ਇਜ਼ਰਾਈਲ ਬਾਈ, ਕਿੱਦਾਂ ਲੱਗਿਆ ਖਾਣਾ ਖਾ ਕੇ? ਹਾਂ, ਇਹ ਹੁਣ ਇਹ ਹੁਣ ਲੱਛਣ ਕਰ ਰਹੇ, ਥੋੜ੍ਹੇ ਚੋਜ ਕਰ ਰਹੇ ਨੇ। ਖਾਣਾ ਖਾ ਕੇ ਦੱਸੋ ਕਿੱਦਾਂ ਲੱਗਿਆ?
ਮੈਂ ਦੱਸਤਾ।
ਅੱਛਾ, ਇਹਦਾ ਮਤਲਬ? ਅੱਛਾ, ਤੁਸੀਂ ਇਹਦੀ ਭਾਸ਼ਾ ਨੂੰ ਟਰਾਂਸਲੇਟ ਕਰੋ।
ਮੈਂ ਕਿਹਾ ਢਿੱਡ ਭਰ ਗਿਆ, ਸਵਾਦ ਆ ਗਿਆ, ਡਕਾਰ ਹੀ ਮਾਰ ਦਿੱਤਾ।
ਕਿਆ ਬਾਤ ਹੈ, ਕਿਆ ਬਾਤ ਹੈ।
ਐਕਸਪਲੇਨੇਸ਼ਨ।
ਇੱਧਰ ਬਾਈ ਸਾਡੇ ਜਵੰਦਾ ਜੀ।
ਹਾਂਜੀ।
ਠੀਕ ਹੈ ਜਵੰਦਾ,
ਹਾਂਜੀ, ਕਹਿੰਦਾ ਨਾ ਜਵਾਬ ਦਿੱਤਾ, ਗੱਲ ਦਾ ਜਵਾਬ ਦਿੱਤਾ।
<laughs>
ਰਾਜਵੀਰ ਜਵੰਦਾ
ਨਾ ਨਾ, ਵਧੀਆ।
ਖਾਣਾ ਖਾ ਲਿਆ?
ਹਾਂਜੀ।
ਸਵਾਦ ਆਇਆ?
ਸਵਾਦ ਆਪਣੇ ਨਾਲ ਹੀ ਆਉਂਦਾ ਗਾ।
ਆਏ ਹਾਏ, ਕਿਆ ਬਾਤ ਆ।
ਹਾਏ
ਨਾ ਬਸ ਬਸ ਦਿਲ ਜਿੱਤ ਲਿਆ, ਬਸ ਖਤਮ, ਟਾਟਾ ਬਾਏ ਬਾਏ।
ਕੱਟ ਕੱਟ, ਬਸ ਵਧੀਆ, ਬਹੁਤ ਵਧੀਆ, ਕੱਟ। ਸਹੀ,
ਜੌਨ, ਬਣ ਗਈ ਗੱਲ?
ਨੈਕਸਟ ਲੈਵਲ,
ਕਿਆ ਬਾਤ ਆ,
ਮਜ਼ਾ ਆ ਗਿਆ।
ਵਧੀਆ ਯਾਰ, ਸਵਾਦ ਆ ਗਿਆ ਬਹਿ ਕੇ।
ਸੱਚੀ ਗੱਲ।
ਵੈਰੀ ਗੁੱਡ। ਮੜੀ ਇੱਧਰੋਂ ਥੋੜ੍ਹਾ ਜਿਹਾ,
ਤੂੰ ਸਵਾਦ ਦੱਸ ਨਹੀਂ ਹੋਣਾ।
ਹਾਂ, ਥੋੜ੍ਹਾ ਜਿਹਾ ਦਾਸ ਦੀ ਵੀਡੀਓ ਬਣਾ ਦਿਓ।
ਮੈਂ ਪਾ ਬਾਈ ਨੂੰ ਫੜਾ, ਮੈਂ ਹੱਥ ਪਾਣੀ ਪੀ ਲਵਾਂ।
ਆਹਾ ਆਹਾ, Inder Manuke ਤੋਂ ਗੱਭਰੂ।
ਆ ਹੂੰ
ਹਾਂ,
ਰੇਡ ਮਾਣੂਕਾ ਤਾਂ ਵਧੀਆ ਜੀ।
ਰੋਟੀ ਬਹੁਤ ਸਵਾਦ ਸੀ।
ਇੱਧਰ ਵੇ ਆ ਕਰਕੇ ਪਲੇਟਾਂ ਵਿਹਲੀਆਂ। ਹੁਣ ਸੁਣੋ ਗੱਲ ਗੱਭਰੂ ਦੀ,
ਕੀ ਗੱਲ ਸੁਣਾਵਾਂ?
ਕੋਈ ਰੋਟੀ
ਰੋਟੀ
ਕਿੱਦਾਂ ਦੀ ਰਹੀ?
ਯਾਰ
ਬਹੁਤ ਸਵਾਦ ਸੀ ਯਾਰ, ਭੜਥਾ ਬਹੁਤ ਸਵਾਦ ਸੀਗਾ, ਕਿਆ ਬਾਤ ਆ।
ਆ ਇੱਥੇ ਰੱਖ।
ਨਾਲ ਪਨੀਰ ਸੀਗਾ।
ਸਪੈਸ਼ਲ ਵਰਤਾ ਸੀ
ਤੇ ਅੱਜ ਇੱਕ ਨਵੀਂ ਚੀਜ਼ ਖਾਧੀ, ਕੀ ਸੀ ਦਾ ਨਾਂ?
ਹੂੰ ਕੀ ਰੋਂਗੀ?
ਰੋਂਗੀ
ਰੂੰਗੀ।
ਰੁੰਗੀ।
ਹਾਂ,
ਰੂੰਗੀ।
ਸਹੀ ਇਹਦਾ।
ਰੋਂਗੀ
ਹਾਂ,
ਅਸੀਂ ਇਹਨੂੰ ਪੁੱਛਿਆ ਸਪੋਟ ਵੀਰੇ ਨੂੰ ਵੀ ਮੂੰਗੀ ਆ, ਕਹਿੰਦਾ ਨਹੀਂ ਰੂੰਗੀ। ਮੈਂ ਕਿਹਾ ਮੂੰਗੀ ਹੋਊਗੀ, ਕਹਿੰਦਾ ਨਹੀਂ ਰੂੰਗੀ। ਇਹ ਕਿਹਾ ਚੱਲ ਲੈ ਕੇ ਆ।
ਦਿਖਾ ਦਈਏ ਬਾਈ ਉਹਨਾਂ ਨੂੰ।
ਖਾਧੀ, ਕਿਆ ਹੀ ਬਾਤ। ਦਿਖਾਓ ਰੂੰਗੀ ਦਿਖਾਓ।
ਆ ਲਓ ਜੀ, ਆਹ ਰੋਂਗੀ ਇਹਨੂੰ ਕਹਿੰਦੇ ਜੀ, ਆਹ ਵੇਖੋ
ਹਾਂ, ਇਹ ਜੌਨ ਬਾਈ ਚੌਲਾਂ 'ਚ ਪਾ ਕੇ ਖਾਊਗਾ ਰੂੰਗੀ।
ਰੋਂਗੀ। ਸਾਨੂੰ ਤਾਂ ਮੈਨੂੰ ਲੱਗਦਾ ਰਾਜਮਾ ਨਿੱਕੇ ਆਏ ਹਨਾ, ਉਹਨਾਂ ਰੋਂਗੀ ਕਹਿ ਤਾ ਬਾਈ ਨੇ।
ਸ਼ਾਇਦ ਨਹੀਂ ਯਾਰ,
ਸਵਾਦ ਆ ਗਿਆ, ਕਿਆ ਹੀ ਬਾਤ ਆ, ਨਜ਼ਾਰੇ ਬੰਦੇ ਪਏ ਆ ਜਮਾਂ ਐਂਡ ਗੱਲਬਾਤ। ਇਹ ਇਹ ਜੌਨ ਖਾਊਗਾ, ਮੈਂ ਦਿਖਾਉਣਾ ਤੁਹਾਨੂੰ।
ਆਹਾ
ਇਹ ਜੌਨ ਬਾਈ ਦਿਖਾਇਓ ਮਾੜਾ ਜਿਹਾ ਖਾ ਕੇ।
ਖਤਮ ਹੋ ਗਿਆ ਮਾਮਲਾ।
ਹਲੋ।
ਅਸੀਂ ਇਹਨੂੰ ਐਂ ਕਰਦੇ ਕਰਦਿਆਂ ਨੇ ਇਹਨੂੰ ਡੇਢ ਪਲੇਟ ਚੌਲਾਂ ਦੀ ਖਵਾ ਦਿੱਤੀ ਹੈ।
ਹਾਂ,
ਕਿਆ ਬਾਤ ਹੈ, ਨਜ਼ਾਰਾ ਆ ਗਿਆ ਦੇਖ ਕੇ।
ਮੈਂ ਨਾ ਗੱਲਬਾਤ ਬਹੁਤ
ਜਿਵੇਂ ਤੇਰੀ ਅੱਖ ਤੇਰੀ ਅੱਖ ਨਾ ਮੈਚ ਰਹੀ ਆ ਵੀ ਮੈਨੂੰ ਲੱਗਦਾ ਹੁਣ ਬਾਈ ਨੀਂਦ ਆ ਰਹੀ ਹੈ, ਰੋਟੀ ਖਾ ਕੇ ਨੀਂਦ ਤੇ ਚੜ ਗਈ।
ਨਾ। ਹੁਣ ਮੈਂ ਕਹਿੰਦਾ ਕਾਫੀ ਆਏ ਫਿਰ ਸ਼ਾਟ ਦੇਵਾਂਗੇ।
ਸਹੀ ਹੈ।
ਹਾਏ, ਸਿਰਾ ਗੱਲ ਆ, ਦਿਲ ਦੀ ਗੱਲ ਕਹਿਤੀ ਬਾਈ ਨੇ।
ਨਾ ਤਾਂ
ਓਏ ਹੋਏ ਓਏ ਹੋਏ ਹੋਏ ਹੋਏ, ਤੇਰੇ ਦਿਲ ਦੀਆਂ ਕੋਈ ਜ਼ਿਆਦਾ ਨਹੀਂ ਹੋ ਰਹੀ ਅੱਜ?
ਮੈਂ ਅੱਗੇ ਕਹੀ ਜਾਂਦਾ।
ਮੈਂ ਦੀਆਂ ਦਿਲ ਦੀਆਂ ਜਾਣਨਾ ਮੇਰੇ ਸਾਰੇ ਦੀਆਂ।
ਠੀਕ ਹੈ, ਹੋਰ ਹੋਰ ਕੁਝ ਕਹਿਣਾ ਚਾਹੋਗੇ?
ਹਾਂ
ਬਹੁਤ ਬਹੁਤ ਧੰਨ ਧੰਨਵਾਦ ਆ ਸਾਰਾ।
ਹਾਂ ਹਾਂ।
ਬਾਈ ਤਾਂ ਥੋੜਾ ਕੈਮਰਾ ਵਾਲਾ ਬਾਈ ਦੀ ਗੱਲ ਸੁਣ ਗੱਲ। ਬਾਈ ਨੇ ਅੱਜ ਸੈੱਟ ਤੇ ਕੁੜੀ ਫਸਾਈ, ਬਹੁਤ ਘੈਂਟ
ਓ ਬਾਈ, ਇਹ ਗੱਲ ਨਹੀਂ ਕਰਨੀ, ਗੰਦੀ ਗੱਲ ਨਹੀਂ ਕਰਨੀ।
ਸਾਰੀ ਡਿਲੀਟ ਕਰ।
ਸੱਚੀ।
ਹਾਂ, ਤੁਸੀਂ ਐਂ ਦੱਸੋ ਵੀ ਮੈਂ ਤੁਹਾਨੂੰ ਪੁੱਛਦਾ।
ਬਾਈ ਨੇ ਕੁੜੀ ਇੰਨੀ ਘੈਂਟ, ਉਹ ਮੇਨ ਲੀਡ ਵਾਲੀ ਕੁੜੀ ਹਿਸਾਬ ਨਾਲ ਜਿਹੜੀ ਬਾਈ ਲੈ ਗਿਆ, ਲੁੱਟ
ਅੱਛਾ,
ਬਸ ਦਰਅਸਲ ਪਤਾ ਹੀ ਕਹਿਣਾ ਚਾਹ ਰਿਹਾ ਸੀ, ਬਾਈ ਨੂੰ ਅੱਜ ਇੱਕ ਕੁੜੀ ਦੇਖ ਰਹੀ ਸੀ, ਬਾਈ ਨੇ ਦੇਖਿਆ, ਬਾਈ ਨੇ ਮਨਾ ਕਰ ਦਿੱਤਾ।
ਕੇ ਲੈ ਗਿਆ, ਸਾਰਾ ਮੇਲਾ ਲੁੱਟ ਕੇ ਲੈ ਗਿਆ।
ਗੱਲ ਇਹ ਸੀ, ਇਹੀ ਸੀ ਨਾ?
ਓ ਹੋ ਹੋ,
ਨਾ ਨਾ ਨਾ, ਝੂਠ ਨਾ ਬੋਲ, ਸੱਚ ਦੱਸ।
ਸੱਚ ਸੀ।
ਬਾਈ ਨੇ ਐਕਸੈਪਟ ਕਰ ਲਿਆ, ਕੁੜੀ ਨੇ ਪ੍ਰਪੋਜ਼ ਕੀਤਾ, ਬਾਈ ਨੇ ਐਕਸੈਪਟ ਕਰ ਲਿਆ, ਮੇਲਾ ਲੁੱਟ ਕੇ ਲੈ ਗਿਆ ਬਾਈ।
ਅੱਛਾ ਅੱਛਾ, ਆਇਆ ਨਾ ਰੰਗ ਰੂਪ ਫਿਰ ਕਾਫੀ ਚੜਿਆ ਹੋਇਆ।
ਬਾਈ ਦਾ
ਆਈ ਹੁੰਦਾ ਸਟਾਰਟਿੰਗ ਤੋਂ ਹੀ ਆ ਨਾ, ਸੋਹਣੇ ਸੁਨੱਖਾ ਆ ਪਹਿਲੇ ਦਿਨ ਤੋਂ।
ਮੰਨਦਾ ਤੂੰ ਇਹ ਕੰਮ 'ਚ ਨਹੀਂ ਨਾ ਹਰਾ ਸਕਦੇ।
ਕਿਹੜੀ ਫਿਲਮ ਦੇ ਸੈੱਟ ਤੇ ਹੋ ਬਾਈ? ਉਹ ਦੱਸ ਫਿਰ।
ਅਕਾਲ
ਅਕਾਲ ਹੈ?
ਰਿਵੀਲ ਕਰਨਾ ਜ਼ਰੂਰੀ ਹੈ?
ਨਹੀਂ ਇਹ-
akaalmovie ਦੇ ਸੈੱਟ ਤੇ ਇਹ ਕਿਹੜਾ ਬਾਹਰ ਲੱਗਿਆ ਹੋਇਆ, ਉਹਨੇ ਫੋਨ 'ਚ ਰੱਖਣੀ ਆ।
ਬਾਈ ਨੇ ਸਾਨੂੰ ਕੁਝ ਐਕਟਿੰਗ ਦੇ ਟਿਪਸ ਵੀ ਦਿੱਤੇ ਆ।
ਅੱਛਾ,
ਬਾਈ ਕਹਿੰਦਾ ਵੀ ਰੋਜ਼ ਘੱਟੋ ਘੱਟ ਦੋ ਤੋਂ ਢਾਈ ਕਿਲੋ ਚੀਕੂ ਖਾਣੇ ਆ। ਹੂੰ।
ਉਹ ਤੁਹਾਨੂੰ ਉਦੋਂ ਕੰਮ ਆਊਗੀ ਜਦੋਂ ਤੁਸੀਂ ਕੋਈ ਚੀਕੂ ਦੀ ਐਕਟਿੰਗ ਕਰ ਰਹੇ ਹੋ ਰੇਹੜੀ ਰੂੜੀ ਤੇ,
ਹਾਂ ਹਾਂ,
ਕਿਆ ਬਾਤ, ਕਿਆ ਬਾਤ ਆ।
ਉੱਥੇ ਕੰਮ ਆਊਗੀ।
ਇੱਕ ਦੁੱਧ 'ਚ ਹਲਦੀ ਜ਼ਰੂਰੀ ਹੈ।
ਦੁੱਧ 'ਚ ਹਲਦੀ ਪਾ ਕੇ।
ਹੂੰ।
ਹਾਂ ਹਾਂ
ਦੁੱਧ ਚ ਹਲਦੀ, ਉਹ ਤਾਂ ਜੇ ਬੰਦਾ ਘੋੜੇ ਤੋਂ ਡਿੱਗਿਆ ਡਿੱਗਿਆ ਹੋਵੇ ਉਹਦੇ ਵਾਸਤੇ ਆ।
ਇਹਦੇ ਨਾਲ ਇਹਦੇ ਨਾਲ ਤੁਹਾਡੇ ਗਲੇ 'ਚ ਰਸ ਆਉਂਦਾ।
ਨਾ, ਕਿਆ ਬਾਤ ਹੈ ਹਲਦੀ।
ਠੀਕ ਹੈ, ਕਰੀਏ ਬਾਈ ਬਾਈ।
ਮੈਂ ਨਾ ਕਰਨਾ ਪੈਣਾ ਹੁਣ ਕੁਛ ਐਕਟਿੰਗ ਦੀਆਂ ਗੱਲਾਂ ਕਰਨੀਆਂ ਆਪਾਂ ਸੀਕ੍ਰੇਟ ਅਗਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ।
ਹਾਂ ਹਾਂ, ਓਕੇ ਬਾਈ, thank you so much.
ਅਸੀਂ ਅਪਲਾਈ ਕਰਕੇ ਫਿਰ ਲੋਕਾਂ ਨੂੰ ਦੱਸਦੇ
ਹਾਂ
ਉਹ ਹਾਂ।
ਨਾ, ਇਦਾਂ ਨਹੀਂ ਦੱਸਦੇ ਹੁੰਦੇ। ਪਹਿਲਾਂ ਅਪਲਾਈ
ਠੀਕ ਹੈ,
ਹਾਂ।
ਕਰਦੇ ਖੁਦ, ਐਵੇਂ ਤੁਹਾਨੂੰ ਸਭ ਨੇ ਰਿਵੀਲ ਕਰਦੀ ਤੁਸੀਂ।
ਓਕੇ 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 ਜੀ ਬਾਈ, ਓਕੇ।